ਤੁਹਾਡਾ Brar family channel ਤੇ ਸਵਾਗਤ ਹੈ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਸਾਡੇ ਚੈਨਲ ਨੂੰ ਕਰ ਲਓ। ਗੱਡੀ ਦੇ ਰੰਗ ਮਾਰਦੇ ਹਾਂ ਤੇ ਉਧਰ ਮੇਰਾ ਵੱਡਾ ਭਰਾ ਰੇਹੜੀ ਪਾ ਕੇ ਲਿਆਉਂਦਾ ਨਾਲ ਦੇ ਪਿੰਡੋਂ। ਆ ਦੇਖੋ, ਇਸ ਤੇ ਜਾਵਾਂਗੇ।
ਪੰਜ ਲੀਟਰ ਵਾਲੀ ਕੈਨੀ ਚ ਪਿਆ ਪਰਸੋਂ ਜਿੱਥੇ ਮੈਂ ਉਧਰੋਂ ਲੈ ਕੇ ਆਇਆ ਸੀ।
ਤੇ ਇੱਧਰ ਆਪਣੀ ਗੱਡੀ ਖੜੀ ਆ ਤੇ ਇੱਧਰ ਆਪਣਾ ਰੰਗ ਪਿਆ, ਰੰਗ ਮਾਰਨਾ ਡਿੱਗੀ 'ਚ ਪਹਿਲਾਂ। ਆ ਦੇਖੋ,
ਜਦੀ ਨਹੀਂ ਹੋ ਗਿਆ।
ਰਮਨ ਓਏ, ਹੈਗਾ ਇਸ ਕੇ ਪਾਉਣਾ ਪਊਗਾ। ਨਹੀਂ ਨਹੀਂ, ਇੰਜਨ ਇੰਜਨ 'ਚ ਵੀ ਪਾਉਣਾ ਗਾ ਪੱਠਾਂ ਵਾਲੇ 'ਚ।
ਆ ਦੇਖੋ, ਹੁਣ ਆਪਾਂ ਘੋਲਤਾ। ਆ ਦੇਖੋ,
ਪਾਲਾ ਚੱਲ ਹੱਦ ਤੋਂ ਹੀ ਮੁੜਨਾ ਮੁੜਿਆ ਆਊਗਾ।
ਹੁਣ ਆਪਾਂ ਗੱਡੀ ਗੱਡੀ ਦੀ ਡਿੱਗੀ 'ਚ ਮਾਰਾਂਗੇ। ਆ ਦੇਖੋ, ਆਪਾਂ ਹੁਣ ਮਾਰਦੇ ਹਾਂ।
ਕਿਵੇਂ
ਪਾਣੀ ਅੱਧ 'ਚ ਪਾ।
ਆ ਦੇਖੋ, ਹੁਣ ਆਪਾਂ ਮਾਰਦੇ ਹਾਂ। ਆ ਦੇਖੋ ਇੱਧਰ,
ਉਹ ਯਾਰ ਐਵੇਂ ਪਾਣੀ ਨੂੰ ਵੇਖ ਕੇ ਹਲਕ ਗਏ, ਵਾਹਣ ਇਹਨਾਂ ਦਾ ਭਰਿਆ ਪਿਆ ਸੀ, ਤੜਕੇ ਹੋਰ ਭਰ ਗਿਆ ਹੋਣਾ।
ਆ ਦੇਖੋ, ਆਪਣੀ ਵਿੱਚੋਂ ਵੀ ਪੂਰੀ ਸਾਫ਼ ਕਰਤੀ ਆ। ਆ ਦੇਖੋ, ਤੇ ਅੱਜ ਆਪਾਂ ਕੱਲ੍ਹ ਨੂੰ ਆਪਾਂ ਸੀਟਾਂ ਕੱਸ ਦਾਂਗੇ। ਆਹ ਦੇਖੋ ਆਪਣੀ ਗੱਡੀ, ਆਹ ਦੇਖੋ। ਤੇ ਇੱਧਰ ਆਪਾਂ ਰੰਗ ਮਾਰੀ ਜਾਂਦੇ ਆ।
ਕਿਵੇਂ ਆ?
ਐ ਨਹੀਂ ਹੁੰਦਾ ਕੰਮ।
ਇਹ ਜਿਵੇਂ ਆਪਣੀ ਰੇਹੜੀ ਤੇ ਕੀਤਾ ਉਵੇਂ ਜੇ ਆ ਤਾਂ ਨਾ।
ਆਹ ਦੇਖੋ, ਤੇ ਇੱਧਰ ਆਪਾਂ ਰੰਗ ਮਾਰਤਾ, ਮਾਰੀ ਜਾਂਦੇ। ਤੇ ਉਧਰ ਮੇਰਾ ਭਰਾ ਟਰੈਕਟਰ ਸਟਾਰਟ ਕਰਦਾ ਹੁਣ। ਆਹ ਦੇਖੋ, ਸਹੀ ਆ। ਆਹ ਦੇਖੋ, ਲਾਈਟਾਂ ਜਗਾਈਆਂ ਆਪਾਂ ਲਾਈਆਂ।
ਸਹੀ ਆ ਓਏ, ਬਰਾਬਰ ਚੱਕਦੀਆਂ।
ਹਾਂ ਹਾਂ। ਆਹ ਦੇਖੋ, ਮੇਰਾ ਭਰਾ ਹੁਣ ਟਰੈਕਟਰ ਸਟਾਰਟ ਕਰਦਾ। ਆਹ ਦੇਖੋ, ਮੇਰੇ ਭਰਾ ਨੇ ਹੁਣ ਟਰੈਕਟਰ ਸਟਾਰਟ ਕਰ ਲਿਆ। ਆਹ ਦੇਖੋ, ਤੇ ਹੁਣ ਉਹ ਬਾਹਰ ਕੱਢੂਗਾ। ਆਹ ਦੇਖੋ, ਆਹ ਦੇਖੋ ਹੁਣ, ਆਹ ਦੇਖੋ, ਹੁਣ ਮੇਰਾ ਭਰਾ ਕੱਢਦਾ ਟਰੈਕਟਰ ਬਾਹਰ। ਆਹ ਦੇਖੋ, ਹੁਣੇ ਜਾਂਦਾ ਬਾਅਦ ਚੋਂ। ਤੇ ਇੱਧਰ ਆਪਾਂ ਜਿਹੜਾ ਪਿੰਜਰਾ ਲਿਆਂਦਾ ਸੀ, ਉਹ 'ਚ ਆਪਾਂ ਕੁੱਤੇ ਤਾੜਤੇ। ਆਹ ਦੇਖੋ, ਦੋਵੇਂ ਤਾੜਤੇ। ਤੇ ਇੱਧਰ ਮੇਰਾ ਭਰਾ ਹੁਣ ਜਾਂਦਾ। ਆਹ ਦੇਖੋ, ਉੱਧਰ ਮੇਰਾ ਭਰਾ ਗਿਆ। ਤੇ ਇੱਧਰ ਆਪਣੀ ਗੱਡੀ ਖੜੀ ਆ। ਆਹ ਦੇਖੋ, ਆਹ ਦੇਖੋ, ਮੇਰਾ ਭਰਾ ਰੇਹੜੀ ਲੈ ਆਇਆ। ਆਹ ਦੇਖੋ, ਆਹ ਦੇਖੋ, ਆਹ ਦੇਖੋ ਰੇਹੜੀ ਮੇਰੇ ਲੈ ਆਇਆ। ਆਹ ਦੇਖੋ ਹੁਣ ਮੇਰਾ ਭਰਾ ਅੱਗੇ ਪਿੱਛੇ ਕਰਦਾ। ਆਹ ਦੇਖੋ, ਆਹ ਦੇਖੋ ਮੇਰਾ ਭਰਾ ਅੱਗੇ ਕਰਦਾ ਹੁਣ। ਆਹ ਦੇਖੋ ਅੱਗੇ ਕਰਕੇ ਠੱਲਤੀ। ਆਹ ਦੇਖੋ ਇੱਧਰ ਆਪਣੀ ਗੱਡੀ ਖੜੀ ਆ। ਤੇ ਆਹ ਦੇਖੋ ਮੇਰਾ ਡੈਡੀ ਨੇ ਕਰਤਾ ਰੰਗ। ਆਹ ਦੇਖੋ,
ਗੱਡੀ ਛੱਡ ਕੇ ਆਉਂਦਾ ਤੇ ਆਪਦੀ ਟਮਤਈਆਂ ਦੇ ਗਰੀਬੀ ਤੇ ਲਾ ਡੰਬੇ ਤੋਂ ਲਾ ਲੋ ਯਾਰ।
ਮੈਂ ਕਿਹਾ ਅਸੀਂ ਪਿੰਜਰਾ ਚੱਕ ਕੇ ਲਿਆਉਣਾ, ਕਹਿੰਦਾ ਸਾਡੀ ਗੱਡੀ ਲੈ ਜਾ ਤੂੰ।
ਆਹ ਦੇਖੋ,
ਤੇ ਤੂੰ ਆਪਦੀ ਤੇ ਪੱਠੇ ਨਹੀਂ ਲਿਆਉਂਦੇ ਹੈਗਾ
ਹਾਂ, ਮੈਂ ਕਿਹਾ ਯਾਰ ਪਿੰਜਰਾ ਯਾਰ ਬਹੁਤ ਵੱਡਾ ਹੈਗਾ।
ਫਿਰ ਤੂੰ
ਉਹਨਾਂ ਨੂੰ ਕਹਤਾ ਆਉਂਦੇ ਯਾਰ ਬਾਈ ਠੀਕ ਆ
ਆਹ ਦੇਖੋ ਸਾਰੀ ਡਿੱਗੀ 'ਚ ਕਰਤਾ ਰੰਗ,
ਆ ਚੱਲ ਯਾਰ।
ਥੋੜਾ ਜਿਹਾ ਰਹਿ ਗਿਆ।
ਲੱਖੂ ਪੁੱਤ ਸੀ ਘਰੇ ਕਿ ਦੂਜਾ
ਆਹ ਦੇਖੋ ਇੱਧਰ ਆਪਾਂ ਗੱਡੀ ਵਿੱਚ ਡਿੱਗੀ ਕਰਤਾ ਰੰਗ ਤੇ ਉਧਰ ਆਪਣਾ ਟਰੈਕਟਰ ਖੜਾ। ਆਹ ਦੇਖੋ ਇੱਧਰ ਆਪਣੀ ਗੱਡੀ ਵੇਖੋ, ਦੂਰੋਂ ਦਿਖਾਉਣੇ ਤੁਹਾਨੂੰ। ਇੱਧਰ ਗੱਡੀ, ਉਧਰ ਟਰੈਕਟਰ। ਆਹ ਦੇਖੋ, ਆਹ ਦੇਖੋ ਵਿੱਚ ਵੀ, ਵਿੱਚੋਂ ਵੀ ਜਮਾਂ ਸਹੀ ਆ ਨਾ। ਆਹ ਦੇਖੋ ਆਹ ਵੀ ਜਮਾਂ ਸਾਫ਼ ਹੋ ਗਈ। ਇੱਧਰ ਡੈਸ਼ਬੋਰਡ, ਉਧਰ ਡਿੱਗੀ ਵਾਲਾ ਪਾਸਾ।
ਲੈ ਜੂਗਾ, ਪਰਸੋਂ ਤਾਂ ਲੈ ਕੇ ਗਿਆ ਸੀ।
ਆਹ ਦੇਖੋ ਇੱਧਰ ਆਪਣਾ ਸ਼ੀਸ਼ਾ, ਇਹਦੇ ਵਿੱਚ ਵੀ ਸ਼ੀਸ਼ਾ ਲੱਗਿਆ।
ਹਾਂ, ਗੱਡੀ ਧੋ ਲਾ ਯਾਰ।
ਆਹ ਦੇਖੋ,
ਤੂੰ ਜਾਣਾ ਕਿ ਨਹੀਂ ਕੱਲ ਨੂੰ?
ਆਹ ਦੇਖੋ,
ਤੇ ਫਿਰ ਤਾਂ ਕੰਮ ਤਾਂ ਕਰਨਾ ਹੀ ਹੈ।
ਆਹ ਦੇਖੋ, ਆਹ ਦੇਖੋ ਆਪਾਂ ਹੁਣ ਡਾਲਾ ਚੱਕਦੇ ਹਾਂ, ਨਾਲੇ ਗੱਡੀ ਆਪਾਂ ਧੋਣੀ ਆ।
ਡਾਲਾ ਚੱਕ ਕੇ ਰੱਖੀ ਜਗਾ।
ਆਹ ਦੇਖੋ ਹੁਣ ਆਪਾਂ ਪੈਪ ਲੈ ਕੇ ਆਉਂਦੇ ਆ। ਆਹ ਰਹੀ ਪੈਪ, ਤੇ ਆਪਾਂ ਹੁਣ ਉੱਧਰ ਲੈ ਕੇ ਆਉਂਦੇ ਹਾਂ। ਗੱਡੀ ਵਾਸਤੇ ਰੱਖੀ ਸੀ ਇਹ ਪੈਪ, ਗੱਡੀ ਧੋਣੀ ਸੀ ਜਦੋਂ। ਬਈ ਯਾਰ ਸਾਈਡ ਹੋ ਜਾ ਯਾਰ ਬਈ ਯਾਰ। ਆਹ ਦੇਖੋ ਆਪਾਂ ਸਾਈਡ ਲੈ ਕੇ ਜਾਂਦੇ ਹਾਂ, ਸੌਰੀ।
ਡਰਾਇਰ ਨਾ ਖਿੱਚੀ ਜਾਵੇ ਉੱਤੇ, ਕਿ ਡਰਾਇਰ ਵੇਖ, ਉਹ ਡਰਾਇਰ ਨਾ ਖਿੱਚੀ ਜਾਵੇ।
ਚੱਲ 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 ਚੱਲ, ਨਿਕਲੀ ਆਪੇ ਨਿਕਲੀ ਜਾਂਦੇ ਆ। ਜਾਓ ਆਪਾਂ ਹੁਣ ਮੋਟਰ ਛੱਡਦੇ ਤੇ ਉੱਧਰ ਮੇਰਾ ਭਰਾ ਧੋਊਗਾ। ਆ ਆਪਾਂ ਪਲੱਗ ਚਲਾਉਣੇ ਆ ਪਹਿਲਾਂ। ਆਹ ਦੇਖੋ ਇੱਧਰ ਮੇਰਾ ਭਰਾ ਧੋਂਦਾ ਹੁਣ। ਆਹ ਦੇਖੋ,
ਪਾਣੀ ਨਹੀਂ ਆਇਆ। ਉਹ ਆ।
ਤੇ ਆ ਵੀ ਆਈ ਜਾਂਦਾ, ਹਜੇ ਰਾਹ 'ਚ ਹੀ ਆ। ਆ ਦੇਖੋ ਹੁਣ ਮੇਰਾ ਭਰਾ ਹੈਂ,
ਬੌਂਕਰ ਲਿਆ ਚੱਕ ਕੇ, ਬੌਂਕਰ ਲਿਆ ਚੱਕ।
ਆ ਦੇਖੋ ਮੇਰਾ ਭਰਾ ਧੋਈ ਜਾਂਦਾ। ਤੇ ਇੱਧਰ ਆਪਾਂ ਬੰਕਰ ਲੈ ਕੇ ਆਏ ਆ। ਆ ਦੇਖੋ ਸਾਰੀ ਮਿੱਟੀ ਕੱਢਤੀ, ਆਹ ਪਾਣੀ ਗੰਦਾ। ਤੇ ਉਧਰ ਮੇਰਾ ਭਰਾ ਨੇ ਧੋ ਵੀ ਦਿੱਤੀ। ਦੇਖੋ ਹੁਣ ਉਹ ਬੰਕਰ ਮਾਰਦਾ ਉੱਤੇ ਚੜ੍ਹ ਕੇ। ਇੱਥੋਂ ਆਪਾਂ ਪੈਪ ਛੱਡਤੀ। ਹੁਣ
ਆ ਬੌਂਕਰ,
ਆਹ ਦੇਖੋ
ਬੌਂਕਰ ਬਣਾਏ।
ਬੰਕ ਮੁਝੇ ਕਿੱਤਾ ਹੋਰ ਦਾ ਲੈ ਬ్రో ਚਮਕਲਾਲ ਜਯੰਤੀ ਲਾਲ ਗੜਾ ਇਲੈਕਟ੍ਰੋਨਿਕ। ਆ ਦੇਖੋ ਇੱਧਰ ਮੇਰੇ ਭਰਾ ਨੇ ਧੋਤੀ ਗੱਡੀ ਤੇ ਹੁਣ ਬੰਕਰ ਮਾਰਦਾ। ਆ ਦੇਖੋ,
ਬੌਂਕਰ ਨਾਲ ਤਾਂ ਸਾਫ਼ ਹੋਣੇ ਆ। ਕੱਪੜਾ ਲੈ ਗਿਆ, ਕੱਪੜਾ ਲੈ ਗਿਆ, ਬੌਂਕਰ ਨਾਲ ਹੀ ਸਾਫ਼ ਹੋਣੇ ਆ।
ਆਓ ਆ ਦੇਖੋ ਇੱਧਰ ਮੇਰਾ ਭਰਾ ਕੱਪੜਾ ਲਿਆਤਾ ਉਹਨੂੰ।
ਮੋਟਰ ਬੰਦ ਕਰਕੇ ਰਾਂ।
ਹੁਣ ਆਪਾਂ ਮੋਟਰ ਬੰਦ ਕਰਦੇ ਆਂ। ਉਧਰ ਮੇਰਾ ਭਰਾ ਹੁਣ ਉੱਤੇ ਚੜਦਾ, ਵੇਖੋ ਕਿਵੇਂ ਜਿਹਾ ਚੜਿਆ।
ਆਓ ਬਈ, ਅੱਜ ਦੁੱਧ ਮੈਂ ਪਾ ਕੇ ਆਉਂਗਾ।
ਤੇ ਇੱਧਰ ਦੇਖੋ ਮੇਰਾ ਛੋਟਾ ਭਰਾ ਦੁੱਧ ਪਾ ਕੇ ਆਉਂਦਾ।
ਤੇਰਾ ਛੋਟਾ ਭਰਾ ਵਾ?
ਇੱਧਰ ਆਪਾਂ ਪਾਤਾ ਰੰਗ ਕਰਤਾ। ਆ ਦੇਖੋ
ਪਾਉਂਦਾ ਤਾਂ ਹੈ ਨਹੀਂ।
ਇੱਧਰ ਮੇਰੇ ਭਰਾ ਨੇ ਸਾਫ਼ ਕਰਤੀ ਤੇ ਹੁਣ ਕੱਪੜਾ ਮਾਰੀ ਜਾਂਦਾ। ਆ ਦੇਖੋ, ਆ ਦੇਖੋ
ਮੋਟਰ ਛੱਡ ਦੇ।
ਓਏ। ਅੱਛਾ ਆਪਾਂ ਹੁਣ ਮੋਟਰ ਛੱਡਦੇ ਹਾਂ। ਮੋਟਰ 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 ਆ ਦੇਖੋ ਆਪਾਂ ਮੋਟਰ ਛੱਡਤੀ ਆ। ਤੇ ਇੱਧਰ ਮੇਰਾ ਭਰਾ ਹੁਣ ਪਾਣੀ ਮਾਰਦਾ। ਆ ਦੇਖੋ ਤੇ ਉਧਰ ਆਪਾਂ ਗੱਡੀ ਦੇ ਗੱਡੀ ਦੀ ਡਿੱਗੀ 'ਚ ਰੰਗ ਮਾਰਤਾ। ਤੇ ਇੱਧਰ ਆਪਾਂ ਗੱਡੀ ਧੋਤੀ ਆ। ਆ ਦੇਖੋ ਉਧਰ ਆਪਣਾ ਟਰੈਕਟਰ ਆਇਆ ਠੱਲਦਾ ਤੇ ਇੱਧਰ ਆਪਣੀ ਰੇਹੜੀ ਦੇਖੋ ਕਿਵੇਂ ਠੱਲੀ ਆ। ਆਹ ਦੇਖੋ, ਲੱਕੜ ਦੀ ਫੱਟੀ ਲਾ ਕੇ ਤੇ ਉੱਥੇ ਠੱਲਤੀ ਤੇ ਆਹ ਦੇਖੋ ਐਂ ਠੱਲਤੀ। ਤੇ ਇੱਧਰ ਮੇਰੇ ਭਰਾ ਨੇ ਗੱਡੀ ਧੋਤੀ। ਆਹ ਦੇਖੋ, ਹੁਣ ਆਪਾਂ ਵੀਡੀਓ the and ਕਰਦੇ ਆਂ। ਤੇ ਆਪਣੀ ਗੱਡੀ 'ਚ ਰੰਗ ਵੀ ਵੱਜ ਗਿਆ ਤੇ ਮੇਰੇ ਵੱਡੇ ਭਰਾ ਨੇ ਗੱਡੀ ਵੀ ਧੋਤੀ। ਹੁਣ ਆਪਾਂ ਵੀਡੀਓ the and ਕਰਾਂਗੇ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।